ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਵੇਂ ਆਪਣੇ ਸਾਡੇ ਦਰਸ਼ਕਾਂ ਨੂੰ ਪਤਾ ਹੈ ਕਿ ਪਿਛਲੇ 2 ਦਿਨ ਤੋਂ ਜਿਹੜਾ ਭਾਰਤ ਪਾਕਿਸਤਾਨ ਦਾ ਜਿਹੜਾ ਕਾਫੀ ਤਣਾਅ ਚੱਲ ਰਿਹਾ, ਜਿਹਨੂੰ ਲੈ ਕੇ ਸੁਰੱਖਿਆ ਵਿਵਸਥਾ, ਸੁਰੱਖਿਆ ਫੋਰਸਾਂ, BSF, ITBP, army ਜਿਹੜੀਆਂ ਬਹੁਤ ਬਹੁਤ ਆਪਣੇ ਬਾਰਡਰ ਦੇ ਨਾਲ ਨਾਲ ਬਾਕੀ ਸਾਰੇ ਇਲਾਕੇ ਦੇ ਵਿੱਚ ਸਤਰਕਤਾ ਔਰ ਲੋਕਾਂ ਨੂੰ, ਆਵਾਮ ਨੂੰ ਵੀ ਜਾਗਰੂਕ ਕਰਦੇ ਆ ਆਪਣੇ ਆਪਣੇ ਤਰੀਕੇ ਦੇ ਨਾਲ। ਸੋ ਇਸੇ ਤਰ੍ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਕੋਟ ਫਤੂਹੀ ਵਿੱਚ ਚੌਕੀ ਇੰਚਾਰਜ ਜਿਹੜੇ ਆ ਏਐਸਆਈ ਸੁਖਵਿੰਦਰ ਸਿੰਘ ਹੋਰਾਂ ਨੇ ਵੀ ਆਪਣੇ ਹਲਕੇ ਦੇ ਪਿੰਡਾਂ ਦੇ ਮੋਹਤਵਰ ਲੋਕਾਂ ਨੂੰ ਵੀ ਇੱਕ ਇਕੱਠ ਕਰਕੇ ਉਹਦੇ ਵਿੱਚ ਦੱਸਿਆ ਵੀ ਕਿਸ ਤਰ੍ਹਾਂ ਜਿਹੜੀਆਂ ਆਪਾਂ ਇਸ ਜਿਹੜੇ ਹਾਲਾਤਾਂ ਦੇ ਵਿੱਚ ਨਿਪਟਣਾ ਔਰ ਕਿਸ ਤਰ੍ਹਾਂ ਜਿਹੜੀਆਂ ਇੱਥੇ ਸਿੰਪਟਮ ਆਉਂਦੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਬਣਦੇ, ਉਹਨਾਂ ਨੂੰ ਕਿਸ ਤਰ੍ਹਾਂ ਹੱਲ ਕਰਨਾ ਤੇ ਕਿਸ ਤਰ੍ਹਾਂ ਆਪ ਬਚਾਅ ਕਰਨਾ। ਸੋ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਗੱਲ ਕਰਾਂਗੇ ਸੁਖਵਿੰਦਰ ਸਿੰਘ ਹੋਰਾਂ ਦੇ ਨਾਲ ਕਿ ਉਹਨਾਂ ਨੇ ਕਿਸ ਤਰ੍ਹਾਂ ਲੋਕਾਂ ਨੂੰ ਜਾਗਰੂਕ ਕੀਤਾ ਔਰ ਕਿਹੜੀ ਕਿਹੜੀ ਇੰਸਟਰਕਸ਼ਨ ਦਿੱਤੀ ਹੈ ਜਿਹੜੀ ਉਹਨਾਂ ਨੂੰ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਨਾਲ ਦੀ ਨਾਲ ਸਿਵਲ ਪ੍ਰਸ਼ਾਸਨ ਵੱਲੋਂ ਲਗਾਤਾਰ ਉਹਨਾਂ ਨੂੰ ਮਿਲੀਆਂ। ਸੋ ਸੁਖਵਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਜੈ ਸਤਿ ਸ਼੍ਰੀ ਅਕਾਲ।
ਸਰ, ਆਪ ਜਿਵੇਂ ਲੋਕ ਸਾਡੇ ਦਰਸ਼ਕ ਜਾਣਦੇ ਆ ਵੀ ਜਿਹੜੇ ਇਸ ਵੇਲੇ ਬੜਾ ਤਣਾਅਪੂਰਨ ਮਾਹੌਲ ਬਣਿਆ, ਤੁਸੀਂ ਅੱਜ ਆਪਣੇ ਹਲਕੇ ਦੇ ਲੋਕਾਂ ਨੂੰ ਇੱਕ ਮੀਟਿੰਗ ਕੀਤੀ ਹੈ, ਇਸ ਮੀਟਿੰਗ ਦਾ ਮੁੱਖ ਮੰਤਵ ਕੀ ਸੀ?
ਤੇ ਪੰਜਾਬ ਸਰਕਾਰ ਤੇ ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪਾਕਿਸਤਾਨ ਤੇ ਭਾਰਤ ਦਾ ਜਿਹੜਾ ਆਪਸ ਦੇ ਵਿੱਚ ਚੱਲ ਰਿਹਾ ਤਣਾਅ, ਉਹਦੇ ਕਰਕੇ ਸਾਰੇ ਪਿੰਡ ਦੇ ਸਰਪੰਚ ਨੂੰ, ਪਿੰਡ ਦੀ ਪੰਚਾਇਤ ਨੂੰ, ਹੋਰ ਪਿੰਡ ਦੇ ਮੋਤਬਰਾਂ ਨੂੰ ਅਸੀਂ ਇਹ ਕਿਹਾ ਕਿ ਪਿੰਡ ਦੇ ਵਿੱਚ ਲਾਈਟਾਂ ਨਹੀਂ ਜਗਣੀਆਂ ਚਾਹੀਦੀਆਂ ਰਾਤ ਨੂੰ, ਕੋਈ ਵੀ ਕੈਮਰੇ ਦੀ ਲਾਈਟ ਨਹੀਂ ਜਗਣੀ ਚਾਹੀਦੀ, ਕੋਈ ਹੋਰ ਵੀ ਲਾਈਟ ਨਹੀਂ ਜਗਣੀ ਚਾਹੀਦੀ ਰਾਤ ਨੂੰ। ਜਿਹੜੀ ਲੋਕੀ ਆਮ ਕਰਕੇ ਜਿਹੜੇ ਕਿਸਾਨ ਜਿਹੜੇ ਲੋਕ ਨੇ ਸਾਡੇ ਅੱਗ ਲਾਉਂਦੇ ਨੇ, ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਰਾਤ ਨੂੰ ਅੱਗ ਨਾ ਲਾਓ ਤਾਂ ਜੋ ਕੋਈ ਅਣਹੋਣੀ ਜਿਹੜੀ ਘਟਨਾ ਨਾ ਵਾਪਰ ਸਕੇ।
ਸਰ, ਇਹਦਾ ਟਾਈਮਿੰਗ ਕੀ ਹੈ ਜੀ ਇਹਨਾਂ ਚੀਜ਼ਾਂ ਨੂੰ, ਸਾਇਰਨ ਦਾ ਜਾਂ ਲਾਈਟਸ ਆਫ ਕਰਨ ਦਾ, ਜਿਹੜਾ ਬਲੈਕ ਆਊਟ ਦਾ?
ਬਲੈਕ ਆਊਟ ਦਾ ਵੈਸੇ ਟਾਈਮ ਤਾਂ 8 ਵਜੇ ਆ, ਪਰ ਜੇ 8 ਵਜੇ ਤੋਂ ਪਹਿਲਾਂ ਵੀ ਸਾਇਰਨ ਵੱਜਦਾ ਤੇ ਉਹਨਾਂ ਸਾਨੂੰ ਸਾਰਿਆਂ ਨੂੰ ਉਸ ਚੀਜ਼ ਤੇ ਅਮਲ ਕਰਨਾ ਚਾਹੀਦਾ। ਅਸੀਂ ਸਾਰਿਆਂ ਨੂੰ ਹੀ ਨੋਟ ਕਰਾਵਾਂਗੇ ਔਰ ਸਾਡੇ ਜਿਹੜੇ ਗਰੁੱਪ ਬਣੇ ਨੇ ਸਰਪੰਚ ਸਾਹਿਬਾਨਾਂ ਦੇ, ਹੋਰ ਗਰੁੱਪ ਬਣੇ ਨੇ, ਉਹਨਾਂ ਦੇ ਵਿੱਚ ਆਪਾਂ ਮੈਸੇਜ ਸ਼ੇਅਰ ਕਰਾਂਗੇ ਤੇ ਸਾਰੇ ਉਸ ਮੈਸੇਜ ਨੂੰ ਦੇਖਣ ਤੇ ਸਾਰੇ ਜਿਹੜੇ ਮੈਸੇਜ ਦੇ ਉੱਤੇ ਅਮਲ ਕਰਨ।
ਸਰ, ਜਿਵੇਂ ਤੁਸੀਂ ਦੱਸਿਆ ਜਿਹੜੀਆਂ ਇੰਸਟਰਕਸ਼ਨਸ ਆ ਰਹੀਆਂ ਪੰਜਾਬ ਸਰਕਾਰ ਦੀਆਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਇੱਥੇ ਜਿਹੜੀਆਂ ਮਿਲ ਰਹੀਆਂ, ਉਹਦੇ ਮੁਤਾਬਕ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਆ ਇਸ ਵੇਲੇ?
ਹਾਲਾਤ ਠੀਕ ਆ, ਥੋੜ੍ਹੇ ਤਣਾਅਪੂਰਵਕ ਹੈਗੇ ਨੇ ਪਰ ਠੀਕ ਨੇ।
ਤੇ ਸਰ, ਜਿਹੜੇ ਲੋਕਾਂ ਦੇ ਵਿੱਚ ਇੱਕ ਆਮ ਭੈ ਬਣਿਆ ਹੈ ਵੀ ਸੌਦਾ ਖਰੀਦ ਲਓ, ਇਹ ਕਰ ਲਓ, ਬਹੁਤ ਸਾਰੀਆਂ ਦੁਕਾਨਾਂ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਜਿਹੜੀ ਆ DFSI ਉਹਨੇ ਵੀ ਲੋਕਾਂ ਨੂੰ ਕਿਹਾ, ਦੁਕਾਨਦਾਰਾਂ ਨੂੰ ਕਿ ਕਿਸੇ ਨੂੰ ਸਟਾਕ ਕਰਨ ਨੂੰ ਨਹੀਂ ਦੇਣਾ। ਤੁਸੀਂ ਇਸ ਤਰ੍ਹਾਂ ਦੀ ਵੀ ਕੋਈ ਇੰਸਟਰਕਸ਼ਨ ਦਿੱਤੀ ਇੱਥੇ ਲੋਕਾਂ ਨੂੰ?
ਨਹੀਂ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਸੌਦਾ ਖਰੀਦਣ ਦੀ ਕੋਈ ਗੱਲਬਾਤ ਨਹੀਂ, ਕੋਈ ਸਟਾਕ ਕਰਨ ਦੀ ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤੀ ਪੂਰਵਕ ਹੈ ਚੱਲਦਾ। ਇਹ ਤਾਂ ਇੱਕ ਦੋ ਦਿਨ ਹੋ ਸਕਦਾ ਹੋਵੇ, ਬਟ ਤਕਰੀਬਨ ਨਾਰਮਲ ਮਾਹੌਲ ਹੋ ਜਾਣਾ, ਕੋਈ ਕਿਸੇ ਨੂੰ ਲੋੜ ਨਹੀਂ ਹੈ ਲੋੜ ਤੋਂ ਵੱਧ ਚੀਜ਼ ਖਰੀਦਣ ਦੀ। ਆਮ ਨਾਰਮਲ ਚੀਜ਼ ਜਿੱਦਾਂ ਚੱਲਦਾ ਉੱਦਾਂ ਹੀ ਚੱਲਣਾ ਚਾਹੀਦਾ।
ਸਰ, ਹੋਰ ਕੋਈ ਜੀ ਜੀ ਸਰ, ਹੋਰ ਕੋਈ ਗੱਲ ਇਸ ਜਿਹੜੀ ਮੀਟਿੰਗ ਨੂੰ ਲੈ ਕੇ ਜਿਹੜੀ ਅੱਜ ਤੁਸੀਂ ਲੋਕਾਂ ਦੇ ਨਾਲ ਕੀਤੀ, ਮੋਹਤਬਰ ਵਿਅਕਤੀਆਂ ਦੇ ਨਾਲ ਕੀਤੀ ਆ?
ਬਸ ਹੋਰ ਤਾਂ ਇਹੀ ਆ ਕਿ ਆਪਾਂ ਸਾਰਿਆਂ ਨੂੰ ਇਹ ਸੰਦੇਸ਼ ਦਿੰਦੇ ਆ ਵਧੀਆ ਤਰੀਕੇ ਨਾਲ ਸਾਰਾ ਜਿਹੜੇ ਸਾਡਾ ਸਹਿਯੋਗ ਦੇਣ ਤਾਂ ਜੋ ਜਿਹੜੇ ਅਸੀਂ ਵਧੀਆ ਤਰੀਕੇ ਨਾਲ ਜਿਹੜਾ ਸਾਡਾ ਥੋੜ੍ਹਾ ਕਸ਼ਟ ਦਾ ਸਮਾਂ ਚੱਲਦਾ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਨਿਪਟੇ ਜਾ ਸਕੀਏ ਔਰ ਆਪਣਾ ਵਧੀਆ ਤਰੀਕੇ ਨਾਲ ਬਚਾਅ ਕਰ ਸਕੀਏ।
ਬਹੁਤ ਬਹੁਤ ਸੋ ਬਹੁਤ ਦੋਸਤੋ, ਇਹ ਸਨ ਪੁਲਿਸ ਚੌਕੀ ਕੋਟਫਤੂਹੀ ਦੇ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਬਾਖੂਬੀ ਜਿਹੜਾ ਇਹਨਾਂ ਹਾਲਾਤਾਂ ਦੇ ਨਾਲ ਨਿਪਟਣ ਦੀ ਗੱਲ ਕੀਤੀ ਆ। ਨਾਲ ਦੀ ਨਾਲ ਜਿਹਨੇ ਅਕਸਰ ਦੇਖਿਆ ਗਿਆ ਪੂਰੇ ਜ਼ਿਲ੍ਹੇ ਦੇ ਵਿੱਚ ਵੀ ਲੋਕਾਂ ਦੇ ਵਿੱਚ ਇੱਕ ਭੈ ਬਣਿਆ ਐਸਾ ਵੀ ਸੌਦਾ ਖਰੀਦ ਲਓ, ਬਹੁਤ ਸਾਰੀਆਂ ਦੁਕਾਨਾਂ ਤੇ ਰਸ਼ ਵੀ ਪਿਆ ਦੇਖਿਆ, ਜਿਹਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਚੈਕਿੰਗ ਵੀ ਕੀਤੀ ਗਈ ਆ। ਉਹ ਇਹਨਾਂ ਨੇ ਵੀ ਗੱਲ ਕੀਤੀ ਆ ਵੀ ਇਹੋ ਜਿਹੀ ਕੋਈ ਗੱਲ ਨਹੀਂ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ। ਕਿਸੇ ਤਰ੍ਹਾਂ ਦੇ ਹਾਲਾਤ ਜ਼ਰੂਰ ਤਣਾਅਪੂਰਨ ਆ, ਪਰ ਆਉਣ ਵਾਲੇ ਸਮੇਂ 'ਚ ਬਹੁਤ ਜਲਦ ਜਿਹੜੇ ਸੁਖਾਵੇਂ ਹੋਣ ਦੀ ਸੰਭਾਵਨਾ ਹੈ। ਇਸ ਕਰਕੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਇਹ ਜਿਹੜੀ ਕੋਈ ਲੋੜ ਨਹੀਂ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜਾ ਇਸ ਵੇਲੇ ਸਮਾਂ ਜਿਹੜਾ ਇਸ ਵੇਲੇ ਦੌਰ ਦਾ ਭਿਆਨਕ ਦੌਰ ਦਾ ਚੱਲ ਰਿਹਾ, ਇਹ ਲੋਕਾਂ ਦੇ ਵਿੱਚ ਜਿਹੜੀ ਸ਼ਾਂਤੀ ਬਣੀ ਰਹੇ, ਸੁੱਖ ਬਣਿਆ ਰਹੇ ਔਰ ਲੋਕਾਂ ਦੇ ਵਿੱਚੋਂ ਜਿਹੜਾ ਭੈ ਜਿਹੜਾ ਇਹ ਨਾ ਬਣੇ ਕਿਸੇ ਤਰ੍ਹਾਂ ਦਾ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਥਾਣੇਦਾਰ ਸਾਹਿਬ, thank you.
ਸਤਿ ਸ਼੍ਰੀ ਅਕਾਲ ਜੀ।